ਸਤਿ ਸ੍ਰੀ ਅਕਾਲ ਜੀ ਜੈ ਹਿੰਦ ਮੈਂ ਮੇਜਰ ਅਮਿਤ ਸਰੇਨ ਅਡੀਸ਼ਨਲ ਡਿਪਟੀ ਕਮਿਸ਼ਨਰ ਅਰਬਨ ਡਿਵੈਲਪਮੈਂਟ ਅੰਮ੍ਰਿਤਸਰ ਆਪ ਜੀ ਨੂੰ ਇਹ ਸੂਚਨਾ ਦੇਣਾ ਚਾਹੁੰਦਾ ਹਾਂ ਕਿ ਕੱਲ ਅਸੀਂ ਆਪਰੇਸ਼ਨ ਸ਼ੀਲ ਦੇ ਤਹਿਤ ਸੈਕਿੰਡ ਮੌਕ ਡ੍ਰਿਲ ਕਰਨ ਜਾ ਰਹੇ ਹਾਂ ਇਹ ਮੌਕ ਡ੍ਰਿਲ ਇੱਕ ਪ੍ਰੀਕਾਸ਼ਨਰੀ ਮੇਜਰ ਹੈ ਤੇ ਬਿਲਕੁਲ ਵੀ ਕਬਰਾਨ ਦੀ ਲੋੜ ਨਹੀਂ ਹੈ ਇਹ 6 ਤੋਂ ਸ਼ਾਮੀ 6 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਮੌਕ ਡ੍ਰਿਲ ਅਸੀਂ ਰਣਜੀਤ ਟੈਰਨੂ ਦੁਸ਼ਹਿਰਾ ਗਰਾਊਂਡ ਏਰੀਆ ਦੇ ਵਿੱਚ ਕਰਾਂਗੇ ਉਹਦੇ ਬਾਅਦ ਸਾਡੀ ਮੌਕ ਡ੍ਰਿਲ ਜਿਹੜੀ ਬਲੈਕਆਊਟ ਦੀ ਹੈ ਉਹ ਰਾਤ ਨੂੰ 8 ਤੋਂ 8:30 ਵਜੇ ਤੱਕ ਰਹੇਗੀ ਔਰ ਇਸ ਬਲੈਕਆਊਟ ਮੌਕ ਡਾਊਨ ਦੇ ਦੌਰਾਨ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਦੋਂ ਇਹ ਬਲੈਕਆਊਟ ਹੁੰਦਾ ਹੈ ਤਾਂ ਤੁਸੀਂ ਇਹਨੂੰ ਬਿਲਕੁਲ ਪ੍ਰੋਪਰਲੀ ਫਾਲੋ ਕਰਨਾ ਹੈ ਔਰ ਆਪਣੇ ਘਰ ਦੇ ਵਿੱਚ ਸਾਰੀਆਂ ਲਾਈਟਾਂ ਆਫ ਕਰ ਦੇਣੀਆਂ ਹਨ ਔਰ ਇਨਵਰਟਰ ਤੇ ਅਗਰ ਫੈਨ ਚੱਲ ਰਿਹਾ ਹੈ ਤਾਂ ਫੈਨ ਚੱਲ ਸਕਦਾ ਹੈ ਔਰ ਆਪਣੇ ਸੇਫ ਰੂਮ ਦੇ ਵਿੱਚ ਚਲੇ ਜਾਣਾ ਸੇਫ ਰੂਮ ਤੁਹਾਡੇ ਘਰ ਦੇ ਵਿੱਚ ਉਹ ਕਮਰਾ ਹੈ ਜਿਹੜਾ ਕਿ ਜਿਹਦੇ ਵਿੱਚ ਸ਼ੀਸ਼ੇ ਘੱਟੋ ਘੱਟ ਨੇ ਔਰ ਜਿਹੜਾ ਕਿ ਗਰਾਉਂਡ ਫਲੋਰ ਦੇ ਉੱਤੇ ਹੈ ਉਸ ਕਮਰੇ ਦੇ ਵਿੱਚ ਵਾਲ ਦੇ ਨਾਲ ਨਾ ਲੱਗਦੇ ਹੋਏ ਤੁਸੀਂ ਸੈਂਟਰਲੀ ਵਾਲ ਤੋਂ ਦੂਰ ਸੈਂਟਰ ਦੇ ਵਿੱਚ ਬੈਠ ਜਾਣਾ ਹੈ ਉਹਦੇ ਵਿੱਚ ਤੁਸੀਂ ਆਪਣੇ ਖਾਣ ਪੀਣ ਦਾ ਸਮਾਨ ਰੱਖ ਸਕਦੇ ਹੋ ਰੂਮ ਦੇ ਅੰਦਰ ਔਰ ਆਰਾਮ ਨਾਲ ਸ਼ਾਂਤੀ ਨਾਲ ਬੈਠ ਜਾਣਾ ਹੈ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈ ਇਟ ਇਜ਼ ਜਸਟ ਅ ਪ੍ਰੀਕਾਸ਼ਨਰੀ ਮੈਜ਼ਰ ਔਰ ਇੱਕ ਮੌਕ ਡ੍ਰਿਲ ਹੈ ਬਿਲਕੁਲ ਵੀ ਤੁਸੀਂ ਛੱਤ ਦੇ ਉੱਤੇ ਨਹੀਂ ਜਾਣਾ ਗਲੀ ਦੇ ਵਿੱਚ ਨਹੀਂ ਜਾਣਾ ਬਾਹਰ ਬਿਲਕੁਲ ਵੀ ਨਹੀਂ ਜਾਣਾ ਜੇਕਰ ਤੁਸੀਂ ਉਸ ਵੇਲੇ ਗੱਡੀ ਚਲਾ ਰਹੇ ਹੋ ਤਾਂ ਉਸ ਸਮੇ ਗੱਡੀ ਦੀ ਹੈਡਲਾਈਟ ਆਫ ਕਰਦੇ ਹੋਏ ਗੱਡੀ ਨੂੰ ਆਪਣੇ ਸਾਈਡ ਦੇ ਰੋਡ ਦੇ ਸਾਈਡ ਉਤੇ ਲਗਾ ਦੇਣਾ ਹੈ ਔਰ ਜਿੰਨੀ ਦੇ ਤੱਕ ਬਲੈਕਆਊਟ ਰਹਿੰਦਾ ਹੈ 8:30 ਵਜੇ ਤੱਕ ਤੁਸੀਂ ਗੱਡੀ ਦੀ ਹੈਡਲਾਈਟ ਔਨ ਕਰਕੇ ਗੱਡੀ ਨਹੀਂ ਚਲਾਉਣੀ ਹੈ ਕੋਸ਼ਿਸ਼ ਹੋ ਸਕੇ ਤਾਂ ਤੁਸੀਂ ਉਸ ਸਮੇਂ ਦੇ ਦੌਰਾਨ ਬਾਹਰ ਨਾ ਜਾਓ 8 ਤੋਂ 8:30 ਸਮੇਂ ਦੇ ਦੌਰਾਨ ਘਰ ਦੇ ਵਿੱਚ ਹੀ ਰਹੋ ਔਰ ਬਲੈਕਆਊਟ ਦੇ ਪ੍ਰੋਪਰ ਰੂਲਸ ਜੋ ਹੈ ਗਾਈਡਲਾਈਨਸ ਹੈ ਉਹ ਫਾਲੋ ਕਰੋ ਬੀ ਅ ਰਿਸਪੋਨਸਿਬਲ ਸਿਟੀਜ਼ਨ ਔਰ ਇਸ ਬਲੈਕਆਊਟ ਗ੍ਰੇਵ ਦੇ ਦੌਰਾਨ ਵਾਲ ਸਿਟੀ ਨੂੰ 에어ਪੋਰਟ ਨੂੰ ਐਗਜ਼ਮਪਟ ਕਰ ਰਹੇ ਹਨ ਤੇ ਬਾਕੀ ਜੋ ਹੈ ਵਿਲੇजेस ਨੂੰ ਵੀ ਐਗਜ਼ੈਪਟ ਕਰ ਰਹੇ ਹਨ ਬਾਕੀ ਓਵਰঅল ਏਰੀਆ ਇਹਨਾਂ ਨੂੰ ਛੱਡਦੇ ਹੋਏ ਐਕਸੈਪਟ ਵੱਲ ਸਿਟੀ 에어ਪੋਰਟ ਐਂਡ ਵਿਲੇजेस ਬਾਕੀ ਸਭ ਜਗ੍ਹਾ ਬਲੈਕਆਊਟ ਕੀਤਾ ਜਾਏਗਾ ਔਰ ਉਹਨੂੰ ਤੁਸੀਂ ਰਿਲੀਜੀਅਸਲੀ ਫਾਲੋ ਕਰਨਾ ਹੈ ਜੈ ਹਿੰਦ ਵੰਦੇ ਮਾਤਰ